ਮੂੰਗੀ ਦੀ ਬਾਈ ਜਿਹੜੀ ਆਹ ਵੈਰਾਈਟੀ ਆ ਗਈ ਵਿਨਰ ਗੋਲਡ, ਬਹੁਤ ਟੌਪ ਦੀ ਵੈਰਾਈਟੀ ਆ ਬਾਈ ਇਹ।
ਹਾਂਜੀ, ਅੱਛਾ, ਵਿਨਰ ਗੋਲਡ।
ਹਾਂ, ਜਿਹੜਾ ਤਾਂ ਕਿਸਾਨ ਭਰਾ ਗੁੱਡ ਗੁਡਾਈ ਕਰ ਸਕਦਾਗਾ, ਉਹ ਤਾਂ ਅੱਠ ਕਿਲੋ ਵੀ ਪਾ ਲਓ ਇਹਦਾ।
ਹੂੰ ਹਾਂਜੀ, ਠੀਕ ਹੈ ਜੀ।
ਜਿਹਨੇ ਗੁੱਡ ਗੁਡਾਈ ਦਾ ਨਹੀਂ ਕਰਨਾ ਹੈਗਾ, ਉਹ ਅੱਠ ਤੋਂ ਲੈ ਕੇ ਬਾਰਾਂ ਕਿਲੋ ਤੱਕ ਵੀ ਪਾ ਲਓ।
ਠੀਕ ਹੈ ਜੀ।
ਠੀਕ ਹੈ ਜੀ।
ਹੂੰ
ਜਿਹੜੇ ਅੱਠ ਕਿਲੋ ਬੀ ਪਾਉਣਗੇ ਕਿਸਾਨ ਭਰਾ, ਉਹਨਾਂ ਨੂੰ ਜਿਹੜਾ ਝਾੜ ਆ ਗਿਆ ਇਹਦਾ ਦਸ ਤੋਂ ਬਾਰਾਂ ਕੁਇੰਟਲ ਦਾ ਨਿਕਲਣਾ ਇੱਕ ਕਿੱਲੇ ਦਾ। ਠੀਕ ਹੈ ਜੀ। ਇਹਦਾ ਰੇਟ ਦੱਸਾਂ ਜੀ?
ਦੱਸ ਦਿਓ।
ਇਹ ਐਂ ਮੰਨ ਕੇ ਚੱਲੋ ਵੀ ਇੱਕ ਸੌ ਅੱਸੀ ਤੋਂ ਲੈ ਕੇ ਪੈਰਾਕਿਊਟਾ ਆਪਣੇ ਲਵੇ ਦੋ ਸੌ ਤੀਹ ਤੱਕ ਪਈਆਂ ਨੇ ਬਾਈ।
ਹਾਂਜੀ। ਹੂੰ ਠੀਕ ਹੈ ਜੀ।
ਇਹ ਆਹ ਲਾ ਲਓ ਵੀਰੇ, ਜਿਵੇਂ ਹੁਣ ਥਾਇਆ ਚੱਲ ਰਹੀ ਹੈਗੀ ਕਣਕ ਤੇ ਤੇਲੇ ਵਾਸਤੇ, ਇਹਦੀ ਸੌ ਗ੍ਰਾਮ ਡੋਜ਼ ਹੈਗੀ ਆ, ਡੱਬਾ ਕਿਲੋ ਵਾਲਾ ਦਸ ਕਿੱਲਿਆਂ 'ਚ ਪੈ ਜਾਂਦਾ ਹੈਗਾ।
ਹੂੰ ਜੀ।
ਇਹ ਵੀ ਵੀਰੇ ਆਪਣੇ ਲਵੇ ਕਿੱਲੇ ਦਾ ਦੱਸ ਦਿੰਦਾ ਤੁਹਾਨੂੰ ਖਰਚਾ। ਇਹ ਜਿਹੜੀ ਥਾਇਆ ਗਈ, ਇਹਦਾ ਖਰਚਾ ਕਿੱਲੇ ਦਾ ਅੱਸੀ ਤੋਂ ਲੈ ਕੇ ਨੱਬੇ ਕੁ ਰੁਪਈਆਂ ਤੱਕ ਹੱਦ ਦਾ ਖਰਚਾ ਬਾਈ ਇੱਕ ਕਿੱਲੇ ਦਾ ਬਾਈ, ਕੱਲੇ ਅੱਸੀ ਤੋਂ ਲੈ ਕੇ ਨੱਬੇ ਤੱਕ।
ਹਾਂਜੀ। ਇੱਕ ਕਿੱਲੇ ਦਾ ਖਰਚਾ ਕੱਲੇ ਅੱਸੀ ਤੋਂ ਲੈ ਕੇ ਨੱਬੇ ਤੱਕ।
ਠੀਕ।
ਲਓ ਵੀ ਸੱਜਣੋ, ਅੱਜ ਫੇਰ ਪਹੁੰਚ ਗਏ ਆਪਾਂ ਖਾਲਸਾ ਪੈਸਟੀਸਾਈਡ ਤੇ। ਖਾਲਸਾ ਪੈਸਟੀਸਾਈਡ ਕਿੱਥੇ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸ਼ਹਿਰ ਸੰਗਰੂਰ ਦੇ ਵਿੱਚ ਪਹੁੰਚੇ ਹੋਏ ਆ। ਲਗਭਗ ਹਰ ਇੱਕ ਕਿਸਾਨ ਇੱਥੇ ਇੱਕ ਇੱਕ ਵਾਰ ਜ਼ਰੂਰ ਹਾਜ਼ਰੀ ਲਗਵਾ ਚੁੱਕਿਆ। ਜਿਹੜੇ ਵੀ ਕਿਸਾਨਾਂ ਨੇ ਹਾਲੇ ਤੱਕ ਇੱਕ ਵਾਰੀ ਹਾਜ਼ਰੀ ਨਹੀਂ ਲਗਵਾਈ, ਸੋ ਪਲੀਜ਼ ਇੱਕ ਵਾਰੀ ਜ਼ਰੂਰ ਆ ਕੇ ਜਾਇਓ। ਇੱਥੇ ਆਉਣ ਨਾਲ ਨਾ ਹਜ਼ਾਰਾਂ ਰੁਪਈਆਂ ਦਾ ਕਿਸਾਨਾਂ ਦਾ ਫਾਇਦਾ ਹੁੰਦਾ। ਬੇਸ਼ੱਕ ਤੁਸੀਂ ਜਿੰਨੇ ਵੀ ਕਿਸਾਨ ਇੱਥੇ ਆ ਕੇ ਗਏ ਨੇ, ਹਰ ਇੱਕ ਤੋਂ ਪੁੱਛ ਵੀ ਸਕਦੇ ਹੋ। ਅੱਜ ਫੇਰ ਖਾਲਸਾ ਜੀ ਨੂੰ ਮਿਲਣ ਆਇਆ ਵੀ ਅੱਜ ਕੱਲ ਕਿਹੜਾ ਪ੍ਰੋਡਕਟ ਕੀ ਰੇਟ ਦੇ ਵਿੱਚ ਚੱਲ ਰਿਹਾ, ਕਿਹੜੇ ਕਿਹੜੇ ਫਾਇਦੇ ਕਰ ਰਿਹਾ, ਤੋਂ ਫੁੱਲ ਜਾਣਕਾਰੀ ਲੈਣਾ ਡਿਟੇਲ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਈ।
ਤੇ ਦੱਸਿਓ ਖਾਲਸਾ ਜੀ, ਅੱਜ ਕੱਲ ਕਿਹੜਾ ਪ੍ਰੋਡਕਟ ਫੁੱਲ ਜ਼ੋਰਾਂ ਤੇ ਚੱਲਦਾ?
ਹਾਂਜੀ ਵੀਰੇ, ਸਭ ਤੋਂ ਪਹਿਲਾਂ ਤਾਂ ਆਪਣੇ ਲਵੇ ਜਿਵੇਂ ਹੁਣ ਪ੍ਰੋਡਕਟ ਚੱਲਦੇ ਨੇਗੇ ਆਪਣਾ ਕਣਕ ਤੇ।
ਹਾਂਜੀ ਹਾਂਜੀ।
ਠੀਕ ਹੈ ਜੀ। ਕਣਕ ਤੇ ਆਪਾਂ ਨੇ ਬਾਈ ਪਹਿਲਾਂ ਬਹੁਤ ਵਧੀਆ ਪ੍ਰੋਡਕਟ ਵੇਚੇ ਨੇਗੇ, ਪੂਰੇ ਟੌਪ ਦੇ ਜਿਹੜੇ ਰਿਜ਼ਲਟ ਦਿੰਦੇ ਨੇਗੇ।
ਹੂੰ
ਤੇ ਆਪਣਾ ਆਹ ਆ ਗਈ ਟਿਲਟ, ਟਿਲਟ ਪੈਂਦੀ ਹੈਗੀ ਬਾਈ ਇਹ, ਜਿਵੇਂ ਦਾਣੇ ਦੀ ਫੋਕ ਫੂਕ ਬਣਨ ਤੋਂ ਰੋਕਦੀ ਹੈਗੀ ਇਹ।
ਠੀਕ ਹੈ ਜੀ।
ਤੇ ਬਾਕੀ ਆਹ ਆ ਗਿਆ ਬਾਈ ਜਿਵੇਂ ਆਪਣਾ ਐਮੀ ਸਟਾਰ ਸਾਲਟ ਆ ਗਿਆ ਇਹ ਕ੍ਰੌਪ ਕੇਅਰ ਦਾ।
ਹਾਂਜੀ
ਠੀਕ ਹੈ ਜੀ। ਇਹ ਬਹੁਤ ਵਧੀਆ ਟੌਪ ਦਾ ਜਣੀ ਉਹ ਹੈਗਾ ਐਮੀ ਸਟਾਰ ਦਾ ਸਾਲਟ।
ਜੀ।
ਇਹਨੇ ਕੀ ਕਰਨਾਗਾ ਬਾਈ, ਇਹਨੇ ਜਿਵੇਂ ਐਂਡ ਤੇ ਜਾ ਕੇ ਕਈ ਵਾਰੀ ਮੀਂਹ ਜਿਹੇ ਆ ਜਾਂਦੇ ਨੇ ਜਦੋਂ ਕਣਕ ਵੱਢ ਕੇ ਹਟ ਦਿਆਂਗੇ ਆਪਾਂ, ਉਦੋਂ ਜਿਹੜਾ ਲਾਂਗਾ ਹੁੰਦਾਗਾ ਉਹ ਤੇ ਮੀਂਹ ਪੈਣ ਕਾਰਨ ਤੂੜੀ ਕਾਲੀ ਜੀ ਹੋ ਜਾਂਦੀ ਹੈਗੀ।
ਹੂੰ ਹਾਂਜੀ ਹਾਂਜੀ। ਹੋ ਜਾਂਦੀ ਹੈ ਬਿਲਕੁਲ।
ਇਹ ਚੀਜ਼ ਨਾਲ ਵੀਰੇ ਕੁਛ ਮਰਜ਼ੀ ਹੋਈ ਜਾਵੇ, ਇਹਦੇ ਨਾਲ ਐਂਡ ਤੇ ਇੱਕ ਤੂੜੀ ਬਿਲਕੁਲ ਚਿੱਟੀ ਰਹੂਗੀ, ਰੰਗ ਨਹੀਂ ਪੀਲੀ ਜੀ ਨਹੀਂ ਹੁੰਦੀ ਹੈਗੀ, ਕਾਲੀ ਪੀਲੀ ਜੀ ਨਹੀਂ ਹੁੰਦੀ।
ਹੂੰ ਤੂੜੀ ਦਾ ਰੰਗ ਨਹੀਂ ਚੇਂਜ ਹੋਊਗਾ। ਹਾਂ, ਪੀਲੀ ਨਹੀਂ ਹੁੰਦੀ। ਠੀਕ ਹੈ ਜੀ।
ਤੇ ਇੱਕ ਆ ਆ ਗਿਆ ਬਾਈ, ਇਹ ਆ ਗਿਆ ਆਪਣਾ ਯੋਕਸੀ ਪਲੱਸ ਟੈਬੂਕੋਨਾਜ਼ੋਲ ਕਸਤੂਰੀ ਵਾਲਾ ਸਾਲਟ ਸ੍ਰੀ ਰਾਮ ਦਾ ਬਾਈ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਇਹਦਾ ਕੀ ਮਕਸਦ ਹੈਗਾ ਬਾਈ?
ਹੂੰ
ਇਹਦਾ ਇਹ ਮਕਸਦ ਹੈਗਾ ਜਿਵੇਂ ਕੁੰਗੀ ਪੈ ਜਾਂਦੀ ਹੈਗੀ, ਜਿਹੜਾ ਹੈਗਾ ਟੈਬੂਕੋਨਾਜ਼ੋਲ, ਇਹਨੇ ਕੁੰਗੀ ਦਾ ਕੰਮ ਕਰਨਾਗਾ ਕਣਕ 'ਚ।
ਹਾਂ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ। ਆ ਜਿਵੇਂ ਆ ਗਿਆ ਆਪਣੇ ਲਈ ਕ੍ਰਿਸਟਲ ਦਾ ਕਿਊਟੋ ਦੇ ਨਾਂ ਤੇ ਆ ਗਿਆ ਬਾਈ, ਇਹਦੇ 'ਚ ਵੀ ਇਹ ਯੋਕਸੀ ਪਲੱਸ ਟੈਬੂ ਹੈ ਵੀ, ਇਹਨੇ ਵੀ ਵੀਰੇ ਇਹੀ ਕੰਮ ਕਰਨਾਗਾ।
ਹੂੰ ਠੀਕ ਹੈ ਜੀ। ਓਕੇ ਜੀ।
ਠੀਕ ਹੈ ਜੀ। ਬਾਕੀ ਹੁਣ ਜਿਵੇਂ ਨਸਾਰੇ ਤੇ ਚੱਲ ਰਹੀਆਂ ਨੇਗੀਆਂ ਸਪਰੇਹਾਂ, ਕਿਸਾਨ ਭਰਾ ਕੀ ਪਾ ਰਹੇ ਨੇਗੇ ਤੇਰਾਂ ਜ਼ੀਰੋ ਪੰਤਾਲੀ, ਤੇ ਜਿਵੇਂ ਆਹ ਆ ਗਿਆ ਸ੍ਰੀ ਕਵੇਰੀ ਦਾ, ਆਹ ਆ ਗਿਆ ਵੀਰੇ ਕੋਰੋਮੰਡਲ ਦਾ।
ਹੂੰ ਹਾਂਜੀ ਜੀ। ਹੂੰ
ਠੀਕ ਹੈ ਜੀ। ਜ਼ੀਰੋ ਬਵੰਜਾ ਚੌਂਤੀ ਆ ਗਿਆ, ਇਹ ਪਾ ਰਹੇ ਨੇਗੇ ਬਾਈ।
ਹਾਂ,
ਇਹ ਕਾਹਦੇ ਵਾਸਤੇ? ਵੀ ਜਿਵੇਂ ਝਾੜ ਵਧੀਆ ਰਹੇ, ਝਾੜ ਵਾਸਤੇ, ਠੀਕ ਹੈ ਜੀ।
ਝਾੜ ਵਧੀਆ ਰਹੇ। ਹਾਂਜੀ,
ਹੁਣ ਐਂ ਮੰਨ ਕੇ ਚੱਲੋ ਆਪਣੇ ਲਵੇ ਪਹਿਲਾਂ ਇੱਕ ਪ੍ਰੋਡਕਟ ਸੀਗਾ ਚਮਤਕਾਰ, ਉਹ ਬਹੁਤ ਵੇਚਿਆ ਬਾਈ ਆਪਾਂ, ਉਹਦੇ ਬਹੁਤ ਸੋਹਣੇ ਰਿਜ਼ਲਟ ਮਿਲ ਰਹੇ ਨੇ ਆਪਾਂ ਨੂੰ।
ਚਮਤਕਾਰ। ਹਾਂਜੀ ਹਾਂਜੀ,
ਪਹਿਲਾਂ ਤੋਂ ਲੈ ਕੇ ਐਂਡ ਤੱਕ ਹੀ ਵੇਚ ਰਹੇ ਹਾਂਗੇ ਉਹਨੂੰ ਵੀ ਬਾਈ ਆਪਾਂ, ਠੀਕ ਹੈ ਜੀ।
ਬਿਲਕੁਲ ਜੀ। ਹੂੰ,
ਉਹ ਆਪਣੇ ਲਈ ਬਹੁਤ ਵਧੀਆ ਵਿਕ ਗਿਆ ਜੀ, ਠੀਕ ਹੈ।
ਹਾਂਜੀ,
ਤੇ ਬਾਕੀ ਬਾਈ ਜਿਵੇਂ ਹੁਣ ਐਂ ਲਾ ਲਓ ਮੱਕੀਆਂ ਬੀਜਣਗੀਆਂ, ਮੱਕੀਆਂ ਤੇ ਕੀ ਚੱਲਣਾ ਹੈਗਾ?
ਹੂੰ, ਹਾਂਜੀ,
ਮੱਕੀਆਂ ਤੇ ਅੱਠ ਕਿਲੋ ਕਿੱਲੇ ਦੀ ਡੋਜ਼ ਆ ਮੱਕੀ ਦੀ ਜਦੋਂ ਬੀਜਣੀ ਆਗੀ, ਠੀਕ ਹੈ ਜੀ।
ਠੀਕ ਹੈ ਜੀ।
ਉਹਦੇ ਵਿੱਚ ਜਿਹੜੇ ਪੌੜ 'ਚ ਡੀਏਪੀ ਹੁੰਦਾ, ਉਹਦੇ 'ਚ ਡੀਏਪੀ ਚਾਹੇ ਦੀ ਘੱਟ ਪਾ ਲਓ ਬਾਈ, ਤਿੰਨ ਕਿਲੋ ਆਪਣਾ ਪ੍ਰੋਡਕਟ ਪਾ ਕੇ ਦੇਖੋ ਉੱਤਮ ਗੋਲਡ।
ਹੂੰ, ਠੀਕ ਹੈ ਜੀ। ਹੂੰ,
ਮੱਕੀ ਬਾਈ ਐਂ ਲਾ ਲਓ, ਨਾਲ ਤਾਂ ਜਿਹੜਾ ਕਈ ਵਾਰੀ ਜੜ ਜੀ 'ਚ ਸੁੰਡ ਜਾਂ ਪੈਣਾ ਪਹਿਲਾਂ ਹੀ ਸ਼ੁਰੂ ਹੋ ਜਾਂਦਾ ਗੋਭ ਜੀ 'ਚ, ਨਾਲੇ ਤਾਂ ਉਹਦਾ ਫਾਇਦਾ ਕਰੂ ਬਾਈ ਇਹ।
ਬਿਲਕੁਲ, ਹਾਂ। ਹੂੰ,
ਜਿਹਨੇ ਕਿਸਾਨ ਭਾਈ ਨੇ ਇਹ ਪਾ ਲਈ, ਹਾਂ ਕੌੜਾ ਕਰਦੀ ਆ ਜੜ ਨੂੰ।
ਠੀਕ ਹੈ ਜੀ।
ਜਿਹੜੇ ਕਿਸਾਨ ਭਰਾ ਨੇ ਇਹ ਚੀਜ਼ ਪਾ ਲਈ ਵੀਰੇ, ਨਾਲੇ ਤਾਂ ਉਹਦੀ ਮੱਕੀ ਐਂ ਨਿਕਲੂਗੀ ਪੂਰੀ ਵਧੀਆ ਬਾਂਸਾ ਵਰਗੀ, ਥੱਲੋਂ ਤੋਂ ਲੈ ਕੇ ਉੱਪਰ ਤੱਕ ਐਂ ਜਾਊਗੀ, ਠੀਕ ਹੈ ਜੀ।
ਹੂੰ ਹੂੰ, ਠੀਕ ਹੈ ਜੀ।
ਨਾਲੇ ਇਹਨੇ ਗਰੋਥ ਦਾ ਕੰਮ ਦੇਣਾਗਾ।
ਹੂੰ
ਐਂ ਮੰਨ ਕੇ ਚੱਲੋ ਵੀ ਜਿਵੇਂ ਪੰਜ ਪੰਜ ਸਪਰੇਅ ਕਰ ਦਿੰਦੇ ਨੇ ਕਿਸਾਨ ਭਰਾ, ਇਹ ਨਾਲ ਪਾਉਣ ਨਾਲ ਡੀਏਪੀ ਵਾਲੇ ਪਾਊਡਰ 'ਚ ਬਾਈ ਸਿਰਫ ਦੋ ਸਪਰੇਅ ਮਸਾਂ ਹੋਣਗੇ, ਹਾਂ ਜੀ, ਤੇ ਸੁੰਡੀ ਵਾਲੇ, ਠੀਕ ਹੈ ਜੀ।
ਹੂੰ, ਠੀਕ ਹੈ ਜੀ। ਜੀ,
ਬਾਕੀ ਆਹ ਪ੍ਰੋਡਕਟ ਆ ਗਿਆ ਆਪਣਾ ਜਿਵੇਂ ਗਰੋਥ ਵਾਸਤੇ, ਬਹੁਤ ਸੋਹਣੇ ਰਿਜ਼ਲਟ ਨੇਗੇ ਇਹਦੇ, ਆਰਗੈਨਿਕ ਬਾਇਓ ਮਨੋਰ ਦੇ ਬਹੁਤ ਚੋਟੀ ਦੇ ਬਾਈ, ਐ ਮੰਨ ਕੇ ਚੱਲੋ ਰਿਜ਼ਲਟ ਨੇਗੇ ਇਹਦੇ।
ਹਾਂਜੀ, ਠੀਕ ਹੈ ਜੀ। ਹੂੰ,
ਇਹ ਪੈਂਦਾਗਾ ਪੰਜ ਕਿੱਲਿਆਂ 'ਚ ਪੈਂਦਾਗਾ, ਸਾਢੇ ਚਾਰ ਤੋਂ ਲੈ ਕੇ ਪੰਜ ਤੱਕ, ਹਾਂ ਜੀ।
ਪੰਜ ਕਿੱਲੇ 'ਚ ਇੱਕ ਲੀਟਰ। ਠੀਕ ਹੈ ਜੀ।
ਬਹੁਤ ਸੋਹਣੇ ਰਿਜ਼ਲਟ ਨੇ ਬਾਈ ਇਹਦੇ ਵੀ, ਕਣਕ ਤੇ ਵੀ ਵਰਤੋ ਇਹਨੂੰ, ਤੇ ਐਂਡ ਤੇ ਆਪਣਾ ਮੱਕੀ ਤੇ ਵੀ ਵਰਤੋ, ਝੋਨੇ ਤੇ ਵੀ ਵਰਤੋ, ਠੀਕ ਹੈ ਜੀ।
ਹੂੰ, ਠੀਕ ਹੈ ਜੀ। ਹਾਂਜੀ।
ਤੇ ਆਹ ਆ ਗਈ ਆਪਣੇ ਲਈ ਪੰਜਾਹ ਪਰਸੈਂਟ ਕਲੋਰੋ ਬਾਈ।
ਹੂੰ,
ਕਲੋਰੋ ਅੱਧਾ ਲੀਟਰ ਕਿੱਲੇ ਦਾ ਜਣੀ ਆਪਣਾ ਮੱਕੀ ਉਹਦੇ 'ਚ ਪੈਂਦਾ, ਸੌਰੀ ਝੋਨੇ 'ਚ ਜੇ ਸਿੱਟਾ ਦੇਣਾਗਾ ਉਹ ਤਿੰਨ ਕਿੱਲਿਆਂ ਤੇ, ਜੇ ਕਈ ਵਾਰੀ ਕੋਈ ਸਪਰੇਅ ਸਪਰੂ ਵੀ ਕਰਦਾਗਾ, ਤੇ ਮੱਕੀ ਤੇ ਵੀ ਇਹਦਾ ਸਪਰੇਅ ਹੋ ਜਾਊਗਾ ਇੱਕ ਪੁਆਇੰਟ ਨੌ ਦੇ ਨੌ ਤੇ ਨਾਲ ਮਿਲ ਕੇ ਇਹਦਾ ਵੀ ਹੋ ਜਾਊਗਾ ਬਾਈ, ਠੀਕ ਹੈ ਜੀ।
ਝੋਨੇ 'ਚ ਜੀ। ਠੀਕ ਹੈ ਜੀ। ਹੂੰ, ਠੀਕ ਹੈ ਜੀ।
ਤੇ ਬੋਰਨਾਗਾ, ਬੋਰਨ ਵੀ ਆਪਣੇ ਲਈ ਵੀਰੇ ਨਿਲ ਹੋ ਗਿਆ ਸਾਰਾ ਸਟਾਕ, ਅੱਜ ਜਾਣੀ ਦੁਬਾਰੇ ਆ ਜਾਊਗਾ ਬੋਰਨ।
ਠੀਕ ਹੈ ਜੀ।
ਬੋਰਨ ਵੀ ਆਪਣੇ ਲਈ ਬਹੁਤ ਵਾਜਬ ਰੇਟ ਤੇ ਆ ਬਾਈ।
ਠੀਕ ਹੈ ਜੀ।
ਹੁਣ ਤੁਹਾਡੇ ਸਾਹਮਣੇ ਬਾਪੂ ਹੋਰੀ ਲੈ ਕੇ ਗਏ ਸੀਗੇ ਬਾਈ, ਖੁਸ਼ ਹੋ ਕੇ ਗਏ ਨੇ ਨਾ ਪੂਰੇ।
ਬਿਲਕੁਲ ਜੀ, ਬਿਲਕੁਲ ਫਸ ਗਿਆ।
ਉਹ ਬਾਕੀ ਆ ਪੇਟੀਆਂ ਪਈਆਂ ਨੇ ਬਾਈ, ਬੋਰਨ ਆ ਗਿਆ, ਸਿਲੀਕੋਨ ਵੀ ਆ ਗਿਆ, ਬੋਰਨ ਵੀ ਆ ਗਿਆ ਬਾਈ ਆਪਣੇ ਲਵੇ, ਠੀਕ ਹੈ ਜੀ।
ਹਾਂ, ਆ ਵੀ ਗਿਆ। ਹੂੰ, ਬਾਕੀ ਹਾਂਜੀ, ਬਿਲਕੁਲ।
ਤੇ ਹੁਣ ਆ ਗਈ ਜਿਵੇਂ ਮੂੰਗੀ, ਮੂੰਗੀ ਦੀ ਬਾਈ ਜਿਹੜੀ ਆਹ ਵੈਰਾਈਟੀ ਆ ਗਈ ਵਿਨਰ ਗੋਲਡ, ਬਹੁਤ ਟੌਪ ਦੀ ਵੈਰਾਈਟੀ ਆ ਬਾਈ ਇਹ।
ਹੂੰ, ਹਾਂਜੀ। ਅੱਛਾ, ਵਿਨਰ ਗੋਲਡ।
ਹਾਂ, ਜਿਹੜਾ ਤਾਂ ਕਿਸਾਨ ਭਰਾ ਗੁੱਡ ਗੁਡਾਈ ਕਰ ਸਕਦਾਗਾ ਉਹ ਤਾਂ ਅੱਠ ਕਿਲੋ ਵੀ ਪਾ ਲਓ ਇਹਦਾ।
ਹੂੰ, ਹਾਂਜੀ, ਠੀਕ ਹੈ ਜੀ।
ਜਿਹਨੇ ਗੁੱਡ ਗੁਡਾਈ ਦਾ ਨਹੀਂ ਕਰਨਾ ਹੈਗਾ ਉਹ ਅੱਠ ਤੋਂ ਲੈ ਕੇ ਬਾਰਾਂ ਕਿਲੋ ਤੱਕ ਵੀ ਪਾ ਲਓ, ਠੀਕ ਹੈ ਜੀ।
ਹੂੰ, ਠੀਕ ਹੈ ਜੀ। ਹੂੰ
ਜਿਹੜੇ ਅੱਠ ਕਿਲੋ ਬੀ ਪਾਉਣਗੇ ਕਿਸਾਨ ਭਰਾ, ਉਹਨਾਂ ਨੂੰ ਜਿਹੜਾ ਝਾੜ ਆ ਗਿਆ ਇਹਦਾ ਦਸ ਤੋਂ ਬਾਰਾਂ ਕੁਇੰਟਲ ਦਾ ਨਿਕਲਣਾ ਇੱਕ ਕਿੱਲੇ ਦਾ, ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਆ ਆਪਣੇ ਲਈ ਮੱਕੀਆਂ ਆ ਗਈਆਂ ਬੀਜਣ ਵਾਲੀਆਂ, ਹੁਣ ਜਿਵੇਂ ਮੌਕੇ ਤੇ ਬੀਜਣੀਆਂ ਨੇਗੀਆਂ।
ਹੂੰ, ਹਾਂਜੀ।
ਜੇ ਇੱਕ ਹਜ਼ਾਰ ਛੇ ਆ ਗਈ, ਆ ਚਰੀ ਆ ਗਈ ਬਾਈ ਜਿਵੇਂ ਯੂਮੀ ਇੱਕ ਸੌ ਗਿਆਰਾਂ, ਠੀਕ ਹੈ ਜੀ।
ਹੂੰ, ਜੁਮੀ ਇੱਕ ਸੌ ਗਿਆਰਾਂ, ਹਾਂਜੀ।
ਤੇ ਆਹ ਆ ਗਈ ਬਾਈ ਹਾਈ ਸਪੀਡ ਮੱਕਾ ਆ ਗਿਆ, ਆਹ ਵੀ ਮੱਕਾ ਆ ਗਿਆ ਬਾਈ ਜੀ ਐਲ ਟਾਲ ਦਾ।
ਹਾਈ ਸਪੀਡ, ਹਾਂਜੀ। ਠੀਕ ਹੈ ਜੀ। ਹੂੰ।
ਜਿਹੜੀਆਂ ਐ ਲਾ ਲਓ ਬਾਈ ਆਪਣੇ ਲਈ ਪ੍ਰੋਡਕਟ ਤਾਂ ਇਹੋ ਜਿਹੇ ਪਏ ਨੇਗੇ ਬਾਹਲੇ ਟੌਪ ਦੇ। ਤੇ ਹੁਣ ਜਿਵੇਂ ਐ ਲਾ ਲਓ ਵੀ ਆਪਣਾ ਤੁਸੀਂ ਨੇ ਬੋਰਨ ਪਟਾਸ ਵਗੈਰਾ ਦੀ ਸਪਰੇਅ ਕਰਦੇ ਨੇ ਜਿਵੇਂ ਕਿਸਾਨ ਭਰਾ ਵੀਰੇ, ਨਾਲ ਆਹ ਡੱਬਾ ਅੱਧਾ ਕਿਲੋ ਕਿੱਲੇ ਦਾ ਪਾ ਲਓ ਬਾਈ ਸਪਰੇਅ 'ਚ, ਤੇ ਇਹਦੇ ਨਾਲ ਜਿਹੜੀਆਂ ਇਹ ਲਾ ਲਓ ਵੀ ਪੂਰਾ ਟੌਪ ਦੇ ਰਿਜ਼ਲਟ ਮਿਲਣਗੇ ਬਾਈ ਤੁਹਾਨੂੰ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹੂੰ।
ਨਾਲੇ ਤਾਂ ਕਣਕ ਜਿਹੜੀ ਉੱਚੀ ਨੀਵੀਂ ਆ ਉਹ ਇੱਕੋ ਸਾਰ ਹੋ ਜੂਗੀ, ਨਾਲੇ ਨਿਸਰਨ ਟਾਈਮ ਬਾਈ ਐਂ ਲਾ ਲਓ ਦਾਣਾ ਇਹਨਾਂ ਨਾਲ ਮੋਟਾ ਕਰੂਗੀ ਇਹ।
ਹੂੰ। ਠੀਕ ਹੈ।
ਹਾਂ ਜੀ, ਇਹ ਚੀਜ਼ ਆ ਬਾਈ। ਤੇ ਆਹ ਆ ਗਈ ਬਾਈ ਜਿਵੇਂ ਪੈਰਾਕੁਏਟ ਆਪਣੇ ਲਵੇ, ਇਹ ਬਹੁਤ ਜ਼ਿਆਦਾ ਆਪਣੇ ਲਵੇ ਘੱਟ ਰੇਟ 'ਚ ਮਿਲ ਜੂਗੀ ਬਾਈ।
ਹੂੰ।
ਠੀਕ ਹੈ ਜੀ। ਇਹਦਾ ਰੇਟ ਦੱਸਾਂ ਜੀ, ਇਹ ਐਂ ਮੰਨ ਕੇ ਚੱਲੋ ਵੀ ਇੱਕ ਸੌ ਅੱਸੀ ਤੋਂ ਲੈ ਕੇ ਪੈਰਾਕਿਊਟਾ ਆਪਣੇ ਲਵੇ ਦੋ ਸੌ ਤੀਹ ਤੱਕ ਪਈਆਂ ਨੇ ਬਾਈ।
ਦੱਸ ਦਿਓ। ਹਾਂ। ਹੂੰ। ਠੀਕ ਹੈ ਜੀ।
ਇੱਕ ਸੌ ਅੱਸੀ ਤੋਂ ਸ਼ੁਰੂ ਹੋ ਜਾਂਦਾ ਗਾ ਲੀਟਰ।
ਠੀਕ ਹੈ ਜੀ।
ਤੇ ਆਹ ਲਾ ਲਓ ਵੀਰੇ ਜਿਵੇਂ ਹੁਣ ਥਾਇਆ ਚੱਲ ਰਹੀ ਹੈਗੀ ਕਣਕ ਤੇ ਤੇਲੇ ਵਾਸਤੇ, ਇਹਦੀ ਸੌ ਗ੍ਰਾਮ ਡੋਜ਼ ਹੈਗੀ ਆ, ਡੱਬਾ ਕਿਲੋ ਵਾਲਾ ਦਸ ਕਿੱਲਿਆਂ 'ਚ ਪੈ ਜਾਂਦਾ ਹੈਗਾ।
ਹੂੰ। ਜੀ।
ਇਹ ਵੀ ਵੀਰੇ ਆਪਣੇ ਲਵੇ ਕਿੱਲੇ ਦਾ ਦੱਸ ਦਿੰਦਾ ਤੁਹਾਨੂੰ ਖਰਚਾ। ਇਹ ਜਿਹੜੀ ਥਾਇਆ ਗਈ ਇਹਦਾ ਖਰਚਾ ਕਿੱਲੇ ਦਾ ਅੱਸੀ ਤੋਂ ਲੈ ਕੇ ਨੱਬੇ ਕੁ ਰੁਪਈਆਂ ਤੱਕ ਹੱਦ ਦਾ ਖਰਚਾ ਬਾਈ ਇੱਕ ਕਿੱਲੇ ਦਾ ਬਾਈ, ਕੱਲੇ ਅੱਸੀ ਤੋਂ ਲੈ ਕੇ ਨੱਬੇ ਤੱਕ।
ਹਾਂਜੀ। ਇੱਕ ਕਿੱਲੇ ਦਾ ਖਰਚਾ ਕੱਲੇ ਅੱਸੀ ਤੋਂ ਲੈ ਕੇ ਨੱਬੇ ਤੱਕ।
ਠੀਕ ਹੈ ਜੀ।
ਹਾਂਜੀ।
ਬਾਕੀ ਆਪਣੇ ਲਈ ਬਾਈ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਚੀਜ਼ ਕਹਿਣਾਗਾ, ਆਹ ਪ੍ਰੋਡਕਟ ਹੈਗਾ ਜਿਹੜਾ ਇਹ ਝੋਨੇ ਤੇ ਵੀ ਵਰਤੋ, ਮੱਕੀ 'ਚ ਵੀ ਵਰਤੋ।
ਹਾਂਜੀ। ਹਾਂਜੀ। ਉੱਤਮ ਕਿਸਾਨੀ ਗੋਲਡ।
ਉੱਤਮ ਕਿਸਾਨੀ ਆਪਣਾ ਉੱਤਮ ਗੋਲਡ।
ਠੀਕ ਹੈ ਜੀ।
ਠੀਕ ਹੈ ਜੀ। ਇਹ ਪਹਿਲਾਂ ਵੀ ਆਪਾਂ ਨੇ ਪਵਾਇਆ, ਬਹੁਤ ਸੋਹਣੇ ਰਿਜ਼ਲਟ ਆਏ ਨੇ।
ਜਿਹੜੇ ਬੰਦਿਆਂ ਨੇ ਆਲੂਆਂ ਤੇ ਪਾਇਆ ਗਾ, ਉਹਦਾ ਆਲੂਆਂ ਦਾ ਰਿਜ਼ਲਟ ਦੇਖ ਲਿਓ।
ਅੱਛਾ ਜੀ।
ਹਾਂ, ਜਿਹੜੇ ਬੰਦਿਆਂ ਨੇ ਆਲੂਆਂ ਤੇ ਪਾਇਆ, ਆਲੂ ਦਾ ਸਾਈਜ਼ ਦੇਖ ਲਿਓ, ਕੁਆਲਿਟੀ ਦੇਖ ਲਿਓ, ਚਮਕ ਦੇਖ ਲਿਓ, ਗਲੋ ਦੇਖ ਲਿਓ।
ਹੂੰ। ਜੀ। ਠੀਕ ਹੈ ਜੀ।
ਜਿਹੜੇ ਆਪਾਂ ਮਿੱਤਰਾਂ ਨੇ ਟਰਾਇਲ ਲਾਏ ਤੇ ਪਵਾ ਕੇ ਹੁਣ ਉਹ ਪੱਟੇ ਕੱਚੀ ਪਟਾਈ ਦੇ ਪੱਟ ਲਏ ਉਹਨਾਂ ਨੇ।
ਠੀਕ ਹੈ ਜੀ।
ਹਾਂ, ਉਹਦੇ ਰਿਜ਼ਲਟ ਦੀ ਆਪਣੀ ਜ਼ਿੰਮੇਵਾਰੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਬਸ।
ਤੇ ਇਹ ਜਦੋਂ ਮੱਕੀ ਬਾਈ ਬੀਜ ਗਈ ਨਾ, ਉਦੋਂ ਵੀ ਇਹਦਾ ਰੇਹ ਚਿਰ ਲਾ ਕੇ ਐ ਮੰਨ ਕੇ ਤਿੰਨ ਕਿੱਲੇ ਦਾ ਤਿੰਨ ਕਿੱਲੋ ਦਾ ਰੇਹ ਚਿਰ ਲਾ ਕੇ, ਚਲੋ ਉਹਦਾ ਜਿਹੜਾ ਰੇਹ ਹੈਗਾ, ਰੇਹ ਤਾਂ ਨੱਕੇ ਮੂਹਰੀ ਬੋਰੀ ਧਰ ਦਿੰਦੇ ਨੇਗੇ, ਉਹ ਮਿੱਟੀ ਚਿਰ ਲਾ ਕੇ ਤਿੰਨ ਕਿੱਲੋ ਸਿੱਟ ਕੇ ਦੇਖ ਲੈਣ, ਸਿੱਟਾ ਦੇ ਕੇ ਦੇਖ ਲੈਣ ਬਾਈ, ਇਹਦਾ
ਹਾਂਜੀ। ਹੂੰ। ਬਿਲਕੁਲ ਜੀ। ਅੱਛਾ, ਉਹ 'ਚ ਡਿਫਰੈਂਟ ਰਹੂਗਾ, ਫਰਕ ਹੈ।
ਹਾਂ, ਜੇ ਮੈਂ ਟਾਪ ਗੇਅਰ ਨਹੀਂ ਹੈ, ਟਾਪ ਲਵਾਉਣਾ, ਟਾਪ
ਪੂਰਾ ਫੁੱਲ ਬਾਈ।
ਹਾਂ।
ਦੇਖਣੀ ਹੈ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ, ਬਹੁਤ ਟੌਪ ਦੇ ਰਿਜ਼ਲਟ ਨੇਗੇ ਬਾਈ, ਸਿਰਾ ਚੀਜ਼ ਆ ਗਈ।
ਠੀਕ ਆ। ਹੂੰ।
ਤੇ ਬਾਕੀ ਆਪਣੇ ਲਵੇ ਜਿਵੇਂ ਹੁਣ ਤੁਸੀਂ ਐ ਲਾ ਲਓ, ਇਹਦੇ ਇਹਦੇ ਬਾਰੇ ਵੀ ਦੱਸਤਾ ਤੁਹਾਨੂੰ ਮੈਂ।
ਹਾਂਜੀ ਹਾਂਜੀ।
ਇਹਦੇ ਨਾਲ ਪਟਾਸ, ਪਟਾਸ ਤਾਂ ਵੈਸੇ ਇਹਦੇ ਵਿੱਚ ਹੀ ਹੁੰਦਾ ਤੇਰਾਂ ਜ਼ੀਰੋ ਪੰਤਾਲੀ ਦੇ, ਜੇ ਕੱਲਾ ਲਿਕੁਇਡ ਪਾਉਣਾ ਗਾ ਉਹ ਵੀ ਪੈ ਜਾਊਗਾ।
ਠੀਕ ਹੈ ਜੀ।
ਬੋਰਨ ਹੋ ਗਿਆ, ਪਟਾਸ ਹੋ ਗਿਆ, ਤੇ ਅੱਧਾ ਕਿਲੋ ਨਾਲ ਬਈ ਆਹ ਜ਼ਰੂਰ ਪਾਓ ਹਿੰਪਲੈਕਸ।
ਹੂੰ। ਕੰਪਲੈਕਸ, ਠੀਕ ਹੈ ਜੀ।
ਠੀਕ ਹੈ ਜੀ।
ਹੂੰ।
ਦਾਣੇ ਦਾ ਛੇਤੀ ਫੋਕ ਨਹੀਂ ਬਣੂਗੀ ਬਾਈ।
ਓਕੇ।
ਹਾਂ ਦਾਣੇ, ਹਾਂ ਵੀ ਮਾਜੂ ਜਿਹਾ ਰਹਿ ਜਾਂਦਾਗਾ ਬਾਈ ਹਨਾ, ਦਾਣਾ ਪੂਰਾ ਤਕੜਾ ਹੋ ਜਾਊਗਾ ਬਾਈ ਇਹਦੇ ਨਾਲ।
ਮੇਨ ਖਤਰਾ ਆਹ ਦਿਨਾਂ ਚ ਆ ਕੇ ਦਾਣੇ ਫੋਕਦਾ ਹੀ ਹੁੰਦਾ ਹੈ। ਹਾਂ, ਬਿਲਕੁਲ ਜੀ। ਹੂੰ, ਜਾਣੀ ਕਿ ਭਾਰੂ ਭਾਰੀ ਹੋਊਗਾ, ਭਾਰੀ ਹੋ ਜੂ।
ਠੀਕ ਹੈ ਜੀ, ਭਾਰੀ ਹੋਊਗਾ ਦਾਣਾ। ਹਾਂ ਹਾਂ ਬਿਲਕੁਲ ਬਾਈ।
ਫਸਲ 'ਚ ਵਜਣਾ ਤਾਂ ਸਾਰਾ ਕੁਝ ਹੀ ਹੈ, ਕਿਸਾਨ ਦੇ ਪੱਲੇ ਵਜਨ ਹੀ ਹੁੰਦਾ।
ਜਿਵੇਂ ਹੁਣ ਆਪਾਂ ਨੇ ਪਹਿਲਾਂ ਵੇਚੀਆਂ ਨੇ ਗਿਆ ਐਕਸੀਅਲ ਵੇਚੀ ਹੈਗੀ ਬਾਈ ਆਪਣਾ ਗੁੱਲੀ ਡੰਡੇ,
ਹਾਂਜੀ।
ਗੁੱਲੀ ਡੰਡਾ ਬਾਈ ਆਪਾਂ ਨੇ ਪੂਰਾ ਜ਼ਿੰਮੇਵਾਰੀ ਤੇ ਮਾਰਿਆ ਹੋਇਆ ਲੋਕਾਂ ਦਾ।
ਬਿਲਕੁਲ ਮਾਰਿਆ ਜੀ।
ਹਾਂ ਜੀ, ਹਜੇ ਤੱਕ ਤੁਹਾਡੇ ਪਿੰਡ 'ਚ ਵੀ ਬਾਈ ਮੈਂ ਉੱਦੇ ਦੇਖ ਕੇ ਆਇਆਗਾ ਕਣਕ, ਇੱਕ ਰੁਪਈਏ ਦਾ ਆਪਾਂ ਨੂੰ ਕਿਸੇ ਦਾ ਇੱਕ ਪੈਸੇ ਦਾ ਲਾਂਭਾ ਨਹੀਂ ਆਇਆ ਹੈਗਾ।
ਹੂੰ। ਲਾਂਭਾ ਆਇਆ ਨਹੀਂ।
ਆਪਾਂ ਪ੍ਰੋਡਕਟ ਵੇਚਦੇ ਆ ਜਾਨਦਾਰ ਤੇ ਸ਼ਾਨਦਾਰ ਬਾਈ, ਠੀਕ ਹੈ ਜੀ।
ਬਿਲਕੁਲ ਜੀ। ਹੂੰ।
ਕਿਉਂਕਿ ਕਿਸਾਨ ਲਵੇ ਕੀ ਆ, ਕਿਸਾਨ ਲਵੇ ਜਾਂ ਤਾਂ ਖੇਤੀ ਆ ਜਾਂ ਦੁੱਧ ਹੈਗਾ, ਇਹੀ ਚੀਜ਼ਾਂ ਦਾ ਯਾਰ ਰੇਟ ਨਹੀਂ ਹੈਗਾ ਹਨਾ ਬਾਈ।
ਹੂੰ। ਬਸ ਬਸ, ਦੋਨਾਂ ਦਾ ਰੇਟ ਨਹੀਂ।
ਤੇ ਤਾਂ ਕਰਕੇ ਮੈਂ ਕਹਿਣਾ ਸਾਰੇ ਕਿਸਾਨ ਭਰਾਵਾਂ ਨੂੰ ਵੀ ਦਾਣੇ ਦੀ ਫੋਕ ਤੋਂ ਆਹ ਚੀਜ਼ ਜਿਹੜੇ ਤੁਸੀਂ ਪਟਾਸ ਬੋਰਨ ਪਾਉਣੇ ਹੋਗੇ ਜਾਂ ਕੋਈ ਵੀ ਹੋਰ ਜ਼ੀਰੋ ਬਵੰਜਾ ਚੌਂਤੀ ਪਾਉਣੇ ਹੋਗੇ, ਅੱਧਾ ਕਿਲੋ ਇਹ ਜ਼ਰੂਰ ਪਾਓ,
ਹੂੰ। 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 ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਹੈਂਪਲੈਕਸ ਹੈਗਾ ਬਾਈ ਸਾਡੇ ਲਵੇ, ਆ ਕੇ ਨੌ ਲੈ ਦਿਓ ਇੱਕ ਵਾਰੀ, ਕੋਈ ਗੱਲ ਨਹੀਂ, ਤੁਹਾਨੂੰ ਰੇਟ ਵੀ ਮੌਕੇ ਤੇ ਤੁਹਾਡਾ ਫਾਇਦਾ ਕਰਕੇ ਤੋਰਾਂਗੇ ਬਾਈ, ਠੀਕ ਹੈ ਜੀ।
ਹੂੰ। ਹੋਊਗਾ ਫਾਇਦਾ, ਬਾਕੀ ਹੋਊਗਾ। ਹਾਂਜੀ।
ਜਿਵੇਂ ਹੁਣ ਐ ਲਾ ਲਓ ਆਪਣਾ ਡਿਲੀਵਰੀ ਦਾ ਕੰਮ ਆ ਜਿਹੜਾ, ਡਿਲੀਵਰੀ ਦਾ ਕੰਮ ਬਾਈ ਆਪਾਂ ਨੂੰ ਹੁਣ ਘਟਾਉਣਾ ਪਊਗਾ।
ਹਾਂਜੀ। ਠੀਕ ਹੈ ਜੀ।
ਉਹ ਕਾਹਤੋਂ ਘਟਾਉਣਾ ਪਊਗਾ ਪਤਾ ਬਾਈ?
ਹੂੰ।
ਸਾਡੇ ਬੰਦੇ ਪਰਸੋਂ ਚੌਥੇ ਉੱਥੇ ਗਏ ਸੀਗੇ ਆਪਣਾ ਇੱਧਰ ਅੰਮ੍ਰਿਤਸਰ ਕਨੀ, ਤਰਨ ਤਾਰਨ ਕਨੀ, ਉੱਥੇ ਬਾਈ ਇਹ ਬਾਗੇ ਗਏ ਹੋਏ ਬਾਈ ਇਹ ਉੱਥੇ ਯਾਰ ਇਹਨਾਂ ਨੂੰ ਜਣੀ ਵਿੱਚ ਪੰਜ ਚਾਰ ਬੰਦੇ ਇਹੋ ਜਿਹੇ ਸੀਗੇ ਜਿਹੜਿਆਂ ਨੇ ਬਾਈ ਇਹਨਾਂ ਨੂੰ ਰਾਹ ਜਿਹਾ ਨਹੀਂ ਦਿੱਤਾ ਹੈਗਾ ਯਾਰ।
ਠੀਕ ਹੈ ਜੀ। ਹੂੰ। ਹੂੰ। ਅੱਛਾ, ਮਤਲਬ ਆਰਡਰ ਲਿਖਿਆ ਕੇ ਉੱਥੇ ਜਾ ਕੇ ਰਾਹ ਨਹੀਂ ਦਿੱਤਾ।
ਉਹ ਰਾਹ ਦਾ ਵੀ ਦੱਸ ਦਿੰਦਾ, ਕੋਈ ਕਹਿੰਦਾ ਮੈਂ ਵਿਆਹ 'ਚ ਆ, ਕੋਈ ਕਹਿੰਦਾ ਮੈਂ ਦਾਖਲ ਆ, ਕੋਈ ਕੁਛ ਕਹੀ ਜਾਂਦਾਗਾ ਵੀ।
ਹਾਂ। ਹੂੰ।
ਤੇ ਇੱਕ ਦੀ ਹੋਰ ਸੁਣੋ, ਇੱਕ ਦੋ ਬੰਦਿਆਂ ਦੀ ਬਾਈ ਸਾਡਾ ਪਿੰਡ ਇੱਥੋਂ ਅੰਮ੍ਰਿਤਸਰ ਤੋਂ ਐ ਮੰਨ ਕੇ ਚੱਲੋ ਵੀਹ ਕੁ ਕਿਲੋਮੀਟਰ ਹੈਗਾ, ਹੁਣ ਤੁਸੀਂ ਪਿੰਡੇ ਆ ਜਾਓ ਯਾਰ, ਕੋਈ ਗੱਲਾਂ ਨਹੀਂ ਗੀਆਂ ਬਾਈ ਯਾਰ ਇਹ ਯਾਰ।
ਹਾਂ। ਹਾਂਜੀ। ਹੂੰ।
ਜਦੋਂ ਸਾਡੇ ਬੰਦੇ ਇੱਥੋਂ ਤਿੰਨ ਸੌ ਕਿਲੋਮੀਟਰ ਤੋਂ ਬਾਗੇ ਯਾਰ, ਬੰਦੇ ਯਾਰ ਪੰਦਰਾਂ ਕਿਲੋਮੀਟਰ ਤੋਂ ਮਾਲ ਨਹੀਂ ਫੜ ਸਕਦੇ ਹੈਗੇ।
ਹਾਂ, ਸਹੀ ਗੱਲ ਹੈ ਜੀ।
ਇਹਦਾ ਬਾਈ ਅਸੀਂ ਹੁਣ ਹੌਲੀ ਹੌਲੀ ਬਸ ਇਹ ਘਟਾਈ ਦੇਣਾਗਾ, ਕਿਉਂਕਿ ਇਹ ਬਸ ਬਾਈ ਜਿਹੜੇ ਪੰਜ ਚਾਰ ਇਹੋ ਜਿਹੇ ਬੰਦੇ ਹੁੰਦੇ ਨੇ ਉਹਨਾਂ ਦੀ ਵਜ੍ਹਾ ਨਾਲ, ਠੀਕ ਹੈ।
ਬਿਲਕੁਲ। ਬਸ ਬਸ ਉਹ।
ਜਿਨ੍ਹਾਂ ਨੇ ਆਰਡਰ ਫੜੇ ਨੇਗੇ ਉੱਥੇ ਗਿਆ
ਹਾਂ।
ਲਓ ਜੀ, ਦਿਖਾਓ ਜੀ,
ਤੋਂ ਪਹਿਲੇ
ਹੂੰ।
ਆਹ ਦਿਖਾਓ ਕੀ ਤੋਹਫਾ ਦਿੱਤਾ ਬਾਈਆਂ ਨੂੰ, ਤੋਹਫਾ ਦੱਸੋ ਕੀ ਹੈ।
ਪਹਿਲੇ ਬੋਲ ਆਰਡਰ ਫੜੇ ਨੇਗੇ, ਪਹਿਲੇ ਬੋਲ ਜਿਹੜੇ ਬੰਦਿਆਂ ਨੇ ਆਰਡਰ ਫੜੇ ਨੇਗੇ ਉਹਨਾਂ ਦਾ ਤਾਂ ਮਾਲ ਭੁਗਤਾਵਾਂਗੇ।
ਹਾਂਜੀ। ਬਿਲਕੁਲ ਜੀ।
ਹਾਂ, ਜਿਹੜੇ ਬਾਈ ਐਂ ਜੇ ਕਰਦੇ ਨੇਗੇ ਵੀਰ ਬਣ ਕੇ, ਇਦੂ ਤਾਂ ਨਾ ਹੀ ਆਰਡਰ ਲਿਖਾਇਆ ਕਰੋ। ਜੇ ਆਰਡਰ ਫੜਨਾ ਹੁੰਦਾ ਤਾਂ ਆਪਦਾ ਵਿਹਲੇ ਰਹਿ ਲਿਆ ਕਰੋ, ਠੀਕ ਹੈ।
ਹਾਂ।
ਥੋੜੀ ਜਿਹੀ ਸਾਡੀ ਵੀ ਗਲਤੀ ਆ ਉੱਥੇ।
ਹੂੰ।
ਉਹ ਕਿਵੇਂ ਬਾਈ? ਕਿਉਂਕਿ ਅਸੀਂ ਆਰਡਰ ਲਿਖੀ ਗਏ ਕੁਛ, ਇੱਕ ਤਾਂ ਬਿੱਲ ਬੁੱਕਾਂ ਨਹੀਂ ਛਪ ਕੇ ਆਈਆਂ ਤੀ, ਉਹਨਾਂ ਨੇ ਪੰਜ ਚਾਰ ਦਿਨ ਲੰਘਾਤੇ ਯਾਰ, ਉਹਨਾਂ ਨੇ ਪੰਜ ਚਾਰ ਦਿਨ ਲੰਘਾਏ, ਉਹ ਬਸ ਐਂ ਅਸੀਂ ਵੀ ਉਲਝ ਗਏ ਬਸ ਯਾਰ, ਕੋਈ ਘਰੇ ਕੰਮ ਹੋ ਗਿਆ ਕਦੇ ਐਂ ਜੇ ਹੋ ਗਿਆ ਚਲੋ।
ਹੂੰ। ਠੀਕ ਹੈ ਜੀ। ਕਮੀਆਂ ਰਹਿ ਗਈਆਂ ਦੋਨੇ ਪਾਸੇ ਹੀ। ਹੂੰ।
ਤੇ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਕੁਛ ਕੁ ਸਾਡੇ 'ਚ ਕਮੀਆਂ ਨੇ, ਕੁਛ ਕੁ ਬਾਈ ਜਿਹੜੇ ਬੰਦੇ ਨਹੀਂ ਆਉਂਦੇ ਉਹਨਾਂ 'ਚ ਨੇ।
ਹਾਂਜੀ।
ਬਾਕੀ ਬਾਈ ਆਹ ਆਪਣਾ ਇੱਕ ਪ੍ਰੋਡਕਟ ਆਉਂਦਾ ਹੈਗਾ ਚਮਤਕਾਰ ਗੋਲਡ ਹੈਗਾ ਬਾਈ ਇਹ, ਠੀਕ ਹੈ ਜੀ।
ਹਾਂਜੀ।
ਇਹਦੇ ਵੀ ਬਹੁਤ ਸੋਹਣੇ ਰਿਜ਼ਲਟ ਨੇਗੇ ਵੀਰੇ, ਪੂਰੇ ਟੌਪ ਦੇ ਰਿਜ਼ਲਟ ਨੇਗੇ ਵੀ ਛੇ ਕਿੱਲਿਆਂ ਤੇ ਲੀਟਰ ਪਊਗਾ, ਦੋ ਸੌ ਛਿਆਹਠ ਰੁਪਏ ਕਿੱਲਾ ਪਊਗਾ ਬਾਈ ਇਹ ਬਾਸ, ਠੀਕ ਹੈ ਜੀ।
ਹੂੰ। ਠੀਕ ਹੈ ਜੀ। ਹੂੰ।
ਇੱਕ ਸੌ ਛਿਆਹਠ ਐਮ ਐਲ ਦੀ ਡੋਜ਼ ਆ ਗਈ,
ਧੂੜ ਕੱਢ ਪ੍ਰੋਡਕਟ ਨੇ ਇਹ।
ਠੀਕ ਹੈ ਜੀ।
ਪੂਰੇ ਟੌਪ ਦਾ ਪ੍ਰੋਡਕਟ ਹੈਗਾ ਬਾਈ ਇਹ, ਠੀਕ ਹੈ ਜੀ।
ਬਿਲਕੁਲ। ਜਿਵੇਂ ਕਿ ਜੀ ਇਹ ਚਮਤਕਾਰ ਨੇ ਤੇ ਇਸ ਵਾਰ ਚਮਤਕਾਰ ਦਿਖਾਇਆ ਹੈ।
ਦਿਖਾਇਆ।
ਦਿਖਾਇਆ ਹੈਗਾ ਬਾਈ।
ਹਾਂ, ਬਸ
ਇਹ ਤਾਂ ਕਿਸਾਨਾਂ ਨੇ
ਹਾਂ
ਪਹਿਲਾਂ ਟਰਾਇਲ ਆਏ ਤੇ ਇਹਦੇ ਐਕਟੀ ਹੁਣ ਚੱਲ
ਵਰਤ ਕੇ ਦੇਖਿਆ।
ਹਾਂ ਹਾਂ,
ਰਹੀ ਆ, ਪਹਿਲਾਂ ਟਰਾਇਲ ਹੀ ਲੱਗੇ ਤੇ ਨਾ,
ਹਾਂ, ਬਿਲਕੁਲ ਜੀ।
ਜੇ ਜੇ ਮੌਸਮ ਵਧੀਆ ਰਹਿ ਗਿਆ, ਸਹੀ ਰਹਿ ਗਿਆ, ਠੰਡ ਰਹਿ ਗਈ ਬਾਈ,
ਪਹਿਲਾਂ ਟਰਾਇਲ ਲੱਗਦੇ ਦੋ ਤਿੰਨ ਸਾਲ।
ਹਾਂਜੀ।
ਫਿਰ ਤਾਂ ਇਹਦਾ ਐ ਮੰਨ ਕੇ ਚੱਲ ਕੋਈ ਅੰਤ ਹੀ ਨਹੀਂ ਹੈਗਾ ਝਾੜ ਵਧਾਉਣ ਦਾ, ਠੀਕ ਹੈ ਜੀ।
ਹੂੰ।
ਜੇ ਮੌਸਮ ਗਰਮ ਵੀ ਰਹਿ ਗਿਆ ਤਾਂ ਵੀ ਇਹਨੇ ਆਪਦਾ ਪੰਜ ਚਾਰ ਮਣ ਤਾਂ ਝਾੜ ਵਧਾਉਣਾ ਹੀ ਵਧਾਉਣਾ।
ਵਧਾਉਣੀ ਵਧਾਉਣਾ।
ਹਾਂ ਜੀ, ਠੀਕ ਹੈ ਜੀ।
ਹਾਂਜੀ।
ਤੇ ਬਹੁਤ ਵਧੀਆ ਰਿਜ਼ਲਟ ਨੇਗੇ ਬਾਈ, ਸਿਰਾ ਰਿਜ਼ਲਟ ਨੇਗੇ।
ਜੀ।
ਜਿਹੜੀ ਚੀਜ਼ ਤੁਹਾਨੂੰ ਦੇਵਾਂਗੇ ਕਹਿ ਕੇ ਦੇਵਾਂਗੇ।
ਹੂੰ।
ਠੀਕ ਹੈ ਜੀ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਇੱਕ ਵਾਰੀ ਜ਼ਰੂਰ ਆਓ ਸਾਡੇ ਲਵੇ।
ਬਿਲਕੁਲ ਜੀ।
ਠੀਕ ਹੈ ਜੀ। ਇੱਕ ਡਿਲੀਵਰੀ ਵਾਲੇ ਜ਼ਰੂਰ ਆਓ ਬਾਈ, ਨੋਟ ਕਰ ਲਓ ਗੱਲ, ਜਦੋਂ ਸਾਡੇ ਬੰਦੇ ਆਉਂਦੇ ਨੇਗੇ ਵੀਰੇ, ਹਰਾਸਮੈਂਟ ਨਾ ਕਰਿਆ ਕਰੋ, ਆਪਦਾ ਮਾਲ ਫਟਾਫਟ ਫੜ ਲਿਆ ਕਰੋ ਭਾਈ ਬਣ ਕੇ।
ਹੂੰ। ਹੂੰ। ਬਿਲਕੁਲ ਜੀ। ਹਾਂ
ਠੀਕ ਹੈ ਜੀ। ਹੁਣ ਜੇ ਤਾਂ ਅਸੀਂ ਉਹ ਬੰਦਿਆਂ ਤੋਂ ਪਹਿਲਾਂ ਪੇਮੈਂਟ ਪਵਾ ਲੈਂਦੇ ਹਫਤਾ ਹਫਤਾ ਪਹਿਲਾਂ, ਫਿਰ ਉਹ ਆਪ ਹੀ ਆਉਂਦੇ।
ਹਾਂ, ਬਿਲਕੁਲ ਆਉਂਦੇ ਜੀ।
ਠੀਕ ਹੈ ਜੀ। ਸਾਨੂੰ ਐਂ ਹੋਊਗਾ ਵੀ ਚੱਲ ਵਿਸ਼ਵਾਸ ਆਗਾ ਯਾਰ, ਕੋਈ ਗੱਲ ਨਹੀਂ, ਅਗਲਾ ਫੜ ਲੂਗਾ ਮਾਲ, ਵੀ ਜਿਹਨੇ ਐਡਾ ਆਰਡਰ ਲਿਖਿਆ ਹੈਗਾ ਉਹ ਮਾਲ ਵੀ ਫੜੂਗਾ ਜੀ।
ਹੂੰ। ਬਿਲਕੁਲ ਜੀ, ਬਿਲਕੁਲ। ਹੂੰ।
ਠੀਕ ਹੈ ਜੀ। ਬਾਈ ਬਣ ਕੇ ਐਂ ਜੇ ਨਾ ਕਰਿਆ ਕਰੋ ਵੀਰੇ, ਜਿਹੜੇ ਪੱਕੇ ਬੰਦੇ ਨੇਗੇ ਸਾਡੇ ਉਹਨਾਂ ਲਵੇ ਜ਼ਰੂਰ ਮਾਲ ਪਹੁੰਚਾਇਆ ਕਰਾਂਗੇ ਅਸੀਂ।
ਇਹ ਤਾਂ ਹਾਂ, ਸਹੀ ਗੱਲ ਹੈ ਜੀ।
ਠੀਕ ਹੈ ਜੀ। ਤੇ ਬਾਕੀ ਬਾਈ ਆ ਬਾਈ ਨਾਲ ਗੱਲ ਕਰ ਲਓ।
ਠੀਕ ਹੈ ਜੀ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਵਧੀਆ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਭੱਟੀ ਸਾਹਿਬ? ਪਹਿਲੀ ਗੱਲ ਤਾਂ ਇਹ ਆ ਵੀ ਆਪਣੇ ਲਵੇ ਜਿਹੜੇ ਜਿਹੜੇ ਵੀ ਪ੍ਰੋਡਕਟ ਆ, ਵਿਦ ਪਰਮਿਸ਼ਨ, ਕੋਈ ਦਿੱਕਤ ਵਾਲੀ ਗੱਲ ਨਹੀਂ ਕਿਸੇ ਪ੍ਰਕਾਰ ਦੀ।
ਹਾਂਜੀ।
ਪਹਿਲਾਂ ਟਰਾਇਲ ਲੱਗਦੇ ਬਾਈ ਬਕਾਇਦਾ, ਦੋ ਤਿੰਨ ਸਾਲ ਤੋਂ ਟਰਾਇਲ ਲੱਗਦਾ, ਫਿਰ ਪ੍ਰੋਡਕਟ ਆਉਂਦਾ ਸਾਡਾ ਮਾਰਕੀਟ 'ਚ।
ਹੂੰ। ਬਿਲਕੁਲ ਜੀ।
ਫਿਰ ਉਸ ਤੋਂ ਬਾਅਦ ਅਸੀਂ ਕਿਸਾਨ ਭਰਾਵਾਂ ਨੂੰ ਦਿੰਦੇ ਹਾਂ।
ਹੂੰ।
ਬਿਨਾਂ ਗੱਲ ਤੋਂ ਅਸੀਂ ਹਵਾ 'ਚ ਤੀਰ ਮਾਰਨ ਵਾਲਾ ਕੰਮ ਕਦੇ ਨਹੀਂ ਕਰਿਆ। ਨਾ ਕਿ ਅਸੀਂ ਆਪਾਂ ਹਰੇਕ ਬੰਦਾ ਉਹਦੇ ਮਤਲਬ ਭਾਂਡੇ ਨੂੰ ਕਹਿੰਦਾ ਸਰਾਉਣ ਵਾਲਾ ਕੰਮ ਹੋ ਜਾਂਦਾ, ਬਸ ਅਸੀਂ ਉਹ ਕੰਮ ਕਰਕੇ ਰਾਜੀ ਨਹੀਂ ਕਿਸੇ ਨਾਲ।
ਹੂੰ।
ਜਿਹੜਾ ਕ ਦਿੰਦੇ ਆ ਤਾਂ ਠੋਕ ਕੇ ਦਿੰਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਕਿਸੇ ਪ੍ਰਕਾਰ ਦੀ। ਕਈ ਬੰਦੇ ਆ ਕੇ ਆਪਦੀ ਮਾਰੀ ਜਾਂਦੇ ਨੇ ਮਗਜਾਲੀਆਂ, ਉਹ ਆਪਾਂ ਤੋਂ ਹਿਸਾਬ 'ਚ ਨਹੀਂ ਆਉਂਦਾ ਫਿਰ।
ਬਾਕੀ ਇਹ ਮੈਂ ਤੁਹਾਡੀ ਇੱਕ ਮਿੰਟ ਦੀ ਗੱਲ ਰੋਕਦਾ ਜੀ, ਇਹ ਨਾ ਇਹ ਵੈਸੇ ਵੀ ਗੱਲ ਪੁਰਾਣੀ ਆ, ਕਿਉਂਕਿ ਨਾ ਤੁਸੀਂ ਕਿਸੇ ਵੀ ਦੁਕਾਨ ਤੇ ਚਲੇ ਜਾਓ, ਕਿਸੇ ਵੀ ਪੈਸਟੀਸਾਈਡ ਤੇ ਚਲੇ ਜਾਓ, ਤੁਹਾਨੂੰ ਕੋਈ ਜਿਵੇਂ ਕਿ ਨਿੱਕੀ ਜਿਹੀ ਡੱਬੀ ਨਾ ਕੋਈ ਉਹ ਵੀ ਨਹੀਂ ਤੁਹਾਨੂੰ ਫ੍ਰੀ ਚ ਦੇਊਗਾ।
ਹੂੰ ਹੂੰ
ਇਹ ਖਾਲਸਾ ਜੀ ਨਾਲ ਨਾ ਐਸੇ ਬੰਦੇ ਉਰੇ ਵਰਤਦੇ ਆ ਜਿਹੜੇ ਮਤਲਬ ਉਦਾਂ ਹੀ ਟ੍ਰਾਇਲ ਵਾਸਤੇ ਲੈ ਜਾਂਦੇ ਆ, ਜਿਨ੍ਹਾਂ ਦਾ ਰੁਪਈਆ ਵੀ ਨਹੀਂ ਲੈਂਦੇ।
ਹਾਂ, ਜਿਨ੍ਹਾਂ ਤੋਂ ਅਸੀਂ ਕਦੇ ਲੈਤਾ ਵੀ ਨਹੀਂ ਕੁਛ,
ਹਾਂ
ਹਾਂ, ਲੈਤਾ ਵੀ ਨਹੀਂ ਕੁਛ।
ਆਉਂਦੇ ਤੁਹਾਡੇ ਸਾਹਮਣੇ ਦੇਖਣ ਦੀਆਂ ਗੱਲਾਂ
ਹਾਂ,
ਬਿਲਕੁਲ ਜੀ।
ਨੇ, ਆਪਾਂ ਕਿਹੜਾ ਲੈਂਦੇ ਆ ਵਿਚਾਰਿਆਂ ਤੋਂ ਕੁਛ ਕਦੇ।
ਹਾਂ,
ਇੱਕ ਦੋ ਕਿੱਲੇ ਵਾਲੇ ਤੋਂ ਬਾਈ ਅਸੀਂ ਪੈਸੇ
ਹਾਂ
ਇੱਕ ਦੋ ਕਿੱਲੇ ਵਾਲੇ ਤਾਂ ਕਦੇ ਵੀ ਨਹੀਂ ਕੁਛ ਲੈਂਦੇ,
ਲੈਂਦੇ ਹੀ ਨਹੀਂ ਯਾਰ।
ਹਾਂ
ਹਨਾ।
ਹਾਂ
ਤੇ ਬਹੁਤ ਸੱਜਣ ਐਸੇ ਹੁੰਦੇ ਆ ਵੀ ਤੂੰ ਯਾਰ ਪਹਿਲਾਂ ਰਿਜ਼ਲਟ ਦੇਖ।
ਹਾਂ
ਹਾਂ
ਇਹ ਵੀ ਖੁਦ ਸਾਡੇ ਪਿੰਡ ਦੇ ਵਿੱਚ ਇਹ ਗੱਲਾਂ ਹੋਈਆਂ ਹੋਈਆਂ ਨੇ, ਜਿਨ੍ਹਾਂ ਨੇ ਥੋੜਾ ਜਿਹਾ ਮੇਰਾ ਨਾਂ ਅੱਗੇ ਲਿਆ ਵੀ ਮਤਲਬ ਉਹਨਾਂ ਨੂੰ ਇੱਥੋਂ ਬਿਲਕੁਲ ਫ੍ਰੀ ਚ ਦਵਾਈ।
ਹੂੰ ਹਾਂ ਹਾਂ ਵੀ ਭੱਟੀ ਸਾਹਿਬ ਦੇ ਬੰਦੇ ਕੋਈ ਵੀ ਅਸੀਂ ਕਦੇ ਮੱਥੇ ਵੱਟ ਨਹੀਂ ਪਾਇਆ ਕਿਸੇ ਪ੍ਰਕਾਰ ਦਾ, ਕਿਸੇ
ਹਾਂ
ਹਾਂ ਬਿਲਕੁਲ, ਨਹੀਂ ਗਈ ਵੀ ਦਵਾਈ ਬਿਲਕੁਲ ਫ੍ਰੀ ਚ ਹੀ ਗਈ ਆ, ਹਨਾ।
ਦਿੱਕਤ ਵਾਲੀ ਗੱਲ। ਹਾਂ, ਆਪਾਂ ਕਦੇ ਉਹ ਨਹੀਂ ਕਦੇ ਸੋਚੀਆਂ
ਹਾਂ,
ਹੂੰ।
ਗੱਲਾਂ ਇਹ।
ਠੀਕ ਹੈ ਜੀ। ਇੱਕ ਤੁਹਾਡੇ ਪਿੰਡ ਦਾ ਮੁੰਡਾ ਉਹ ਸ਼ੇਰ ਤੀਗਾ, ਉਹਨੂੰ ਕਿਹਾ ਤੀਗਾ ਵੀ ਬਾਈ ਕੋਈ ਚੱਕਰ ਨਹੀਂ, ਉਹਦੇ ਲਵੇ ਜਿੱਦੇ ਗਿਆ ਬਾਈ ਉਹਨੇ ਹੀ ਬੰਦੇ ਨੇ ਆਪਣੀ ਬਹੁਤ ਇੱਜ਼ਤ ਕੀਤੀ ਯਾਰ ਵਿਚਾਰੇ ਨੇ।
ਹਾਂਜੀ। ਠੀਕ ਹੈ ਜੀ। ਹੂੰ।
ਤੇ ਉਹਨੂੰ ਕਹਿਤਾ ਤੀਗਾ ਵੀ ਕੋਈ ਦਿੱਕਤ ਨਹੀਂ, ਜੇ ਤੈਨੂੰ ਕੋਈ ਗੁੱਲੀ ਡੰਡੇ ਦੀ ਦਿੱਕਤ ਵੀ ਆਊਗੀ ਬਾਈ, ਉਦੋਂ ਮੈਂ ਦੇਖ ਕੇ ਤੇ ਉਹ ਕਹਿੰਦਾ ਸੀ, ਕਹਿੰਦਾ ਰਿਜ਼ਲਟ ਤਾਂ ਦੇਖ ਜਾ ਕੇ, ਕਹਿੰਦਾ ਫਿਰ ਸਾਨੂੰ ਜਾਣਾ ਪੈ ਗਿਆ ਤੀਗਾ।
ਹਾਂਜੀ। ਹੂੰ ਹੂੰ। ਬਿਲਕੁਲ ਜੀ।
ਉਹਦੇ ਬਾਈ ਗੁੱਲੀ ਡੰਡਾ ਐਨ ਸੰਭਰਿਆ ਪਿਆ, ਉਹ ਕਹਿੰਦਾ ਬਾਈ ਬਾਲਾਂ ਵਾਂਗੂ ਖੜਾ ਤੀਗਾ।
ਹੂੰ।
ਆਪਾਂ ਬਾਈ ਜਿਹੜੀ ਚੀਜ਼ ਕਹਿੰਦੇ ਆਗੇ ਉਹ ਕਰਦੇ ਵੀ ਆਂਗੇ। ਠੀਕ ਹੈ ਜੀ।
ਬਿਲਕੁਲ ਨਿਭਦੇ ਆ ਉੱਥੇ ਤੱਕ ਗੱਲ।
ਆਪਣਾ ਕੀ ਹੈਗਾ ਬਾਈ, ਆਪਾਂ ਕੁਆਲਿਟੀ ਵੇਚਣੀ ਆਗੀ।
ਬਿਲਕੁਲ ਜੀ।
ਠੀਕ ਹੈ ਜੀ। ਕੁਆਲਿਟੀ ਦੇ ਤੁਹਾਨੂੰ ਪਤਾ ਰਿਜ਼ਲਟ ਆਉਂਦੇ ਨੇਗੇ।
ਬਿਲਕੁਲ ਜੀ।
ਸਾਡੇ ਕੰਮ 'ਚ ਤੁਹਾਨੂੰ ਪਤਾ ਹੀ ਆ ਬਾਈ ਓਲੇ ਬਥੇਰੇ ਨੇਗੇ ਇਹਦੇ 'ਚ।
ਨਾਲੇ ਹੋਰ ਆ ਨਾ ਆਪਾਂ ਇਹ ਕਿਹੜਾ ਕੇਲੇ ਰੇਹੜੀ ਵੀ ਅੱਜ ਉਰੇ ਲਾਲੀ ਚੱਕ ਕੇ ਪਰਲੇ ਚੌਂਕ ਚ ਲਾ ਲਾਂਗੇ। ਆ
ਹਾਂ
ਹਾਂ,
ਹੁਣ ਜੱਟਾਂ ਦੇ ਮੁੰਡੇ ਬਈ ਕੰਮ ਕਾਰ ਕਰਦੇ ਪਹਿਲਾਂ ਤੋਂ ਕਰਦੇ ਆ, ਆਪਾਂ ਕਿਹੜਾ ਅੱਜ ਪੀੜ੍ਹੀਆਂ ਹੋ ਗਈਆਂ ਹੁਣ ਤਾਂ ਆਪਣੀਆਂ।
ਬਿਲਕੁਲ ਜੀ, ਬਿਲਕੁਲ।
ਬਾਕੀ ਸਾਨੂੰ ਨਾਲ ਸਤਾਰਾਂ ਸਾਲ ਤਾਂ ਮੈਨੂੰ ਹੋ ਗਏ ਕੰਪਨੀ 'ਚ ਕੰਮ ਕਰਦੇ ਨੂੰ,
ਠੀਕ ਹੈ ਜੀ।
ਇਹ
ਬਾਕੀ ਬਾਈ ਨੂੰ ਹੋ ਗਏ ਸੱਤ ਅੱਠ ਸਾਲ ਘੱਟੋ ਘੱਟ।
ਤੇ
ਹੁਣ ਇਹੀ ਕੰਮ ਕਰਨਾ, ਹੋਰ ਆਪਾਂ ਦੱਸ ਕੀ ਕਰਨਾ।
ਸਹੀ ਗੱਲ ਆ।
ਬਾਕੀ ਵੱਡੀ ਗੱਲ ਇਹ ਹੈ ਨਾ ਜੀ, ਤੁਸੀਂ ਇਹ ਲਾ ਲਓ ਵੀ ਇਹ ਆਪਣੇ ਜਿਹੜਾ ਕੈਸ਼ ਕਾਊਂਟਰ ਲਾਇਆ ਹੈ, ਮੇਰੇ ਹਿਸਾਬ ਨਾਲ ਥੋੜੇ ਸਮੇਂ ਦੇ ਵਿੱਚ ਅੱਪ ਵੀ ਹੋਇਆ ਨਾ, ਜੇ ਲੋਕ
ਹੂੰ ਹਾਂ, ਉਹ
ਹਾਂ,
ਜੋ ਯਕੀਨ ਆਪਣੇ ਰਿਜ਼ਲਟ ਆਏ ਨੇ ਫੇਰ ਹੀ ਹੋਇਆ।
ਜੇ ਸੱਚ ਆ, ਜਿਹੜਾ ਸੱਚ ਆ ਨਾ, ਸਮੁੰਦਰ ਵਾਂਗੂ ਸੱਲਾ ਮਾਰਦਾ, ਉਹ ਕੂੜਾ ਕਰਕਟ ਸਾਈਡ ਤੇ ਲਾ ਦਿੰਦਾ, ਜੇ ਚੱਲਦਾ ਇੱਕ ਸਾਈਡ ਤੇ ਲੱਗ ਗਿਆ, ਫਿਰ ਪਾਣੀ ਨਿੱਤਰ ਜਾਊ, ਨਿੱਤਰ ਕੀ ਰਿਜ਼ਲਟ ਆਉਂਦਾ ਗਾ।
ਹਾਂ ਬਿਲਕੁਲ। ਹੂੰ
ਨਹੀਂ ਤਾਂ ਆਪਾਂ ਹਰੇਕ ਆਪਦੇ ਆਪ ਨੂੰ ਮਿੱਠੂ ਮੂੰਹ ਕਹੀ ਜਾਂਦਾ, ਉਹਦਾ ਫਾਇਦਾ ਨਹੀਂ ਹੁੰਦਾ ਉਹ ਗੱਲਾਂ ਦਾ।
ਬਿਲਕੁਲ ਜੀ, ਬਿਲਕੁਲ।
ਉਹਦਾ ਕੋਈ ਫਾਇਦਾ ਨਹੀਂ ਹੈਗਾ। ਠੀਕ ਹੈ ਜੀ, ਠੀਕ।
ਹਾਂਜੀ, ਚਲੋ ਮਿੱਤਰੋ, ਦੁਬਾਰਾ ਤੁਹਾਨੂੰ ਲੋਕੇਸ਼ਨ ਦੱਸ ਦਿੰਦੇ ਆ। ਸ਼ਹਿਰ ਸੰਗਰੂਰ ਚੋਂ ਜਿਹੜਾ ਪੁਲਿਸ ਲਾਈਨ ਰੋਡ ਆ ਨਾ, ਉਸ ਰੋਡ ਦੇ ਉੱਪਰ ਇਹ ਖਾਲਸਾ ਪੈਸਟੀਸਾਈਡ ਦੇ ਵੱਡੇ ਵੱਡੇ ਬੈਨਰ ਵੀ ਲੱਗੇ ਹੋਏ ਆ। ਬਾਕੀ ਨੰਬਰ ਆਪਾਂ ਸਕਰੀਨ ਤੇ ਚਲਾਤਾ। ਚੈਲੰਜ ਹੀ ਹੈ, ਤੁਸੀਂ ਪੂਰੀ ਮਾਰਕੀਟ ਦੇ ਵਿੱਚ ਜਿੱਥੇ ਮਰਜ਼ੀ ਰੇਟਾਂ ਦਾ ਪਤਾ ਕਰਕੇ ਆ ਜਾਓ, ਤੁਹਾਡਾ ਇੱਥੇ ਆ ਕੇ ਹਜ਼ਾਰਾਂ ਰੁਪਈਆਂ ਦਾ ਫਾਇਦਾ ਹੋਣਾ। ਤੁਸੀਂ ਇੱਕ ਵਾਰੀ ਜ਼ਰੂਰ ਕਦੇ ਵਿਜ਼ਿਟ ਕਰਿਓ। ਤੇ ਵੈਸੇ ਬਹੁਤ ਕਿਸਾਨ ਦਾ ਜਿਹੜੇ ਫਾਇਦਾ ਲਈ ਰਹੇ ਨੇ। ਸੱਜਣੋ, ਵੀਡੀਓ ਸ਼ੇਅਰ ਕਰਕੇ ਉਹ ਕਿਸਾਨ ਭਰਾਵਾਂ ਤੱਕ ਵੀ ਇਹ ਵੀਡੀਓ ਸਾਡੀ ਸ਼ੇਅਰ ਕਰ ਦਿਓ ਜਿਹੜੇ ਹਾਲੇ ਤੱਕ ਸੰਗਰੂਰ ਕਦੇ ਨਹੀਂ ਆਏ।